ਦਿੱਲੀ ਦੀ ਧਰਤੀ ਤੇ ਗੁਰੂ ਦਾ ਪਿਆਰਾ ਚੱਲਿਆ ਹੋਇਆ ਹੈ। ਨੰਗੇ ਪੈਰੀ, ਸੀਤ ਹਵਾ ਵੀ ਲੱਗੀ ਹੋਵੇਗੀ, ਪਰ ਗੁਰੂ ਦੇ ਪ੍ਰੇਮ ਦੇ ਵਿੱਚ ਰਤਿਆ ਹੋਇਆ ਰੰਗ ਰੇਟਾ ਗੁਰੂ ਕਾ ਬੇਟਾ ਅੱਜ ਕੀਰਤਪੁਰ ਸਾਹਿਬ ਜੀ ਦੀ ਧਰਤੀ ਤੇ ਅੰਮ੍ਰਿਤ ਵੇਲੇ ਪਹੁੰਚ ਚੁੱਕਿਆ ਹੈ। ਗੁਰੂ ਤੇਗ ਬਹਾਦਰ ਸਾਹਿਬ ਜੀ ਦਾ ਸੀਸ ਮਾਂ ਗੁਜਰੀ ਜੀ ਨੇ ਝੋਲੀ ਵਿੱਚ ਪਵਾ ਲਿਆ। ਮਾਤ ਨਾਨਕੀ ਨੇ ਆਪਣੇ ਪੁੱਤ ਦੇ ਸੀਸ ਨੂੰ ਵੇਖਿਆ। ਗੋਬਿੰਦ ਰਾਏ ਨੇ ਆਪਣੇ ਪਿਤਾ ਦੇ ਸੀਸ ਨੂੰ ਨਮਸਕਾਰ ਕੀਤੀ ਔਰ ਪਾਲਕੀ ਦੇ ਅੰਦਰ ਰੱਖ ਕੇ ਬਾਣੀ ਪੜ੍ਹਦੇ ਹੋਇਆਂ, ਸਿਮਰਨ ਕਰਦੇ ਹੋਇਆਂ ਕੀਰਤਪੁਰ ਸਾਹਿਬ ਜੀ ਦੀ ਧਰਤੀ ਤੋਂ ਸੀਸ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਅੱਜ ਪਹੁੰਚ ਚੁੱਕਿਆ ਹੈ। ਆਓ ਗੁਰਮੁਖੋ, ਉਸ ਗੁਰੂ ਦੀ ਬਾਣੀ ਸੁਣਨ ਵਾਸਤੇ ਆਏ ਹੋ, ਜਿਸ ਗੁਰੂ ਦੇ ਸਰੀਰ ਦਾ ਦੋ ਹਿੱਸਿਆਂ ਦਾ ਭਾਗ ਧੜ ਜਿਹੜਾ ਹੈ ਦਿੱਲੀ ਵਿੱਚ ਸੰਸਕਾਰ ਹੁੰਦਾ ਹੈ ਤੇ ਸੀਸ ਅਨੰਦਪੁਰ ਸਾਹਿਬ ਜੀ ਦੀ ਧਰਤੀ ਤੇ ਸੰਸਕਾਰ ਕੀਤਾ ਜਾਣਾ ਹੈ। ਧਰੋ ਜੀ ਧਿਆਨ ਗੁਰੂ ਤੇਗ ਬਹਾਦਰ ਸਾਹਿਬ ਜੀ ਦਾ। ਧੰਨ ਮਾਤ ਗੁਜਰੀ ਤੇਰਾ ਜਿਗਰਾ, ਕਿਸ ਤਰ੍ਹਾਂ ਤੂੰ ਆਪਣੇ ਪਤੀ ਸਾਈਂ ਦਾ ਸੀਸ ਪਵਾ ਲਿਆ, ਪਰ ਆਪਣੀ ਅੱਖਾਂ ਤੋਂ ਇੱਕ ਹੰਝੂ ਵੀ ਨਹੀਂ ਡੇਗਿਆ, ਭਾਣਾ ਤੇ ਹੁਕਮ ਨੂੰ ਕਮਾ ਲਿਆ। ਧਰੋ ਜੀ ਧਿਆਨ ਦੀਨ ਦਿਆਲ ਸਤਿਗੁਰੂ ਜੀ ਦੇ ਚਰਨਾਂ ਦਾ, ਉਚਾਰਨ ਕਰੋ। ਸਤਿਨਾਮ ਸ੍ਰੀ ਵਾਹਿਗੁਰੂ।